ਸਬ ਤਹਿਸੀਲ ਗੁਰਾਇਆਂ ਵਿੱਚ ਫੈਲੇ ਭ੍ਰਿਸ਼ਟਾਚਾਰ ਖਿਲਾਫ ਆਮ ਆਦਮੀ ਪਾਰਟੀ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ। Chetna Channel ਨੇ 18 ਫਰਵਰੀ ਨੂੰ ਇਹ ਲੋਕ ਮੁੱਦਿਆਂ ਦੀ ਖਬਰ ਚਲਾਈ ਸੀ। ਆਮ ਆਦਮੀ ਪਾਰਟੀ ਪੰਜਾਬ 'ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੇ ਵਾਅਦੇ ਨਾਲ ਸੱਤਾ ਵਿੱਚ ਆਈ ਸੀ, ਪਰ ਇਸ ਸਰਕਾਰ ਵਿੱਚ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਪਹੁੰਚ ਗਿਆ, ਜਿਸ ਨੂੰ ਆਮ ਆਦਮੀ ਪਾਰਟੀ ਦੇ ਹੀ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਨੇ ਆਪਣੀ ਚੇਅਰਮੈਨੀ ਦੇ ਅਹੁਦੇ ਦੀ ਪਰਵਾਹ ਕੀਤੇ ਬਿਨਾਂ ਮੀਡੀਆ ਰਾਹੀਂ ਚੁੱਕਿਆ, ਜਿਸ ਦਾ ਖਮਿਆਜਾ ਉਹਨਾਂ ਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਗੁਆ ਕੇ ਭੁਗਤਣਾ ਪਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਮੁੱਦਾ ਆਪ ਆਗੂ ਵੱਲੋਂ ਹੀ ਚੁੱਕਿਆ ਗਿਆ, ਜਦਕਿ ਵਿਰੋਧੀ ਪਾਰਟੀਆਂ ਇਸ ਮੁੱਦੇ ਤੇ ਚੁੱਪ ਰਹੀਆਂ। ਸਬ ਤਹਿਸੀਲ ਗੁਰਾਇਆਂ ਵਿੱਚ ਜਾ ਕੇ ਜਦੋਂ ਵੇਖਿਆ ਗਿਆ ਕਿ ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈ, ਤਾਂ ਸਾਰੇ ਕੈਮਰੇ ਅੱਗੇ ਬੋਲਣ ਤੋਂ ਡਰਦੇ ਸਨ ਤੇ ਕੋਈ ਵੀ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਸੀ। ਕਾਂਗਰਸ ਦੇ ਸਾਬਕਾ ਕੌਂਸਲਰ ਬਲਜਿੰਦਰ ਕਾਲਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਰਜਿਸਟਰੀਆਂ ਕਰਾਉਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆ ਰਹੀ, ਸਾਡੇ ਕੰਮ ਬਿਨਾਂ ਪੈਸੇ ਤੋਂ ਹੋ ਰਹੇ ਹਨ। ਭਾਜਪਾ ਦੇ ਮੰਡਲ ਪ੍ਰਧਾਨ ਵਿਪਨ ਆਨੰਦ ਨੇ ਕਿਹਾ ਕਿ ਰੋਸ਼ੀ ਵੱਲੋਂ ਜੋ ਭ੍ਰਿਸ਼ਟਾਚਾਰ ਦਾ ਮੁੱਦਾ ਚੁੱਕਿਆ ਗਿਆ ਸੀ, ਉਹ ਬਿਲਕੁਲ ਸਹੀ ਸੀ ਤੇ ਸਾਡੀ ਪਾਰਟੀ ਇਸ ਮੁੱਦੇ ਤੇ ਰੋਸ਼ੀ ਦੇ ਨਾਲ ਹੈ। ਸਮਾਜ ਸੇਵਕ ਹੈਪੀ ਮਾਹੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਭ੍ਰਿਸ਼ਟਾਚਾਰ ਖਿਲਾਫ ਕੀਤੇ ਗਏ ਐਕਸ਼ਨ ਦਾ ਸਵਾਗਤ ਕੀਤਾ। ਬਸਪਾ ਦੇ ਸ਼ਹਿਰ ਗੁਰਾਇਆਂ ਦੇ ਸਾਬਕਾ ਪ੍ਰਧਾਨ ਅਸ਼ੋਕ ਰੱਤੂ ਨੇ ਕਿਹਾ ਕਿ ਰੋਸ਼ੀ ਨੇ ਇਹ ਮੁੱਦਾ ਚੁੱਕਿਆ ਸੀ, ਪਰ ਹੈਰਾਨੀ ਦੀ ਗੱਲ ਹੈ ਉਸ ਨੂੰ ਹੀ ਚੇਅਰਮੈਨੀ ਤੋਂ ਲਾਹ ਦਿੱਤਾ। ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਸਰਕਾਰ ਬਣਾਈ ਹੈ। ਸਟੇਟ ਐਵਾਰਡੀ ਸਲੀਮ ਸੁਲਤਾਨੀ ਨੇ ਕਿਹਾ ਕਿ ਰੋਸ਼ਨ ਲਾਲ ਰੋਸ਼ੀ ਨੇ ਸਹੀ ਮੁੱਦਾ ਚੁੱਕਿਆ ਸੀ ਤੇ ਪੰਜਾਬ 'ਚੋਂ ਭ੍ਰਿਸ਼ਟਾਚਾਰ ਖਤਮ ਹੋਣਾ ਚਾਹੀਦਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਭ੍ਰਿਸ਼ਟਾਚਾਰੀਆਂ ਖਿਲਾਫ ਕੀਤੀ ਕਾਰਵਾਈ ਸ਼ਲਾਘਾਯੋਗ ਹੈ। ਸਬ ਤਹਿਸੀਲ ਗੁਰਾਇਆਂ ਵਿੱਚ ਰਜਿਸਟਰੀਆਂ ਕਰਨ ਲਈ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਲਾਏ ਕਾਨੂੰਗੋ ਅਵਤਾਰ ਸਿੰਘ ਨੇ ਦੱਸਿਆ ਕਿ ਸਬ ਤਹਿਸੀਲ ਵਿੱਚ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਜੋ ਭ੍ਰਿਸ਼ਟਾਚਾਰ ਦਾ ਮੁੱਦਾ ਪੰਜਾਬ ਦੀ ਸਿਆਸਤ ਦਾ ਕੇਂਦਰੀ ਮੁੱਦਾ ਬਣ ਚੁੱਕਾ ਹੈ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਤਹਿਸੀਲਦਾਰਾਂ ਦੇ ਤਬਾਦਲੇ ਤੇ ਕਾਰਵਾਈਆਂ ਦਾ ਕੀ ਨਤੀਜਾ ਨਿਕਲਦਾ ਹੈ। ਕੀ ਰਜਿਸਟਰੀਆਂ ਹੁਣ ਬਿਨਾਂ ਪੈਸੇ ਤੋਂ ਹੋਣਗੀਆਂ, ਇਹ ਆਉਣ ਵਾਲੇ ਸਮੇਂ ਵਿੱਚ ਸਭ ਦੇ ਸਾਹਮਣੇ ਹੋਵੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਇਹ ਕੱਲ੍ਹ ਤਹਿਸੀਲਦਾਰਾਂ ਦਾ ਵੱਡੇ ਪੱਧਰ ਤੇ ਜਿਹੜਾ ਆ ਤਬਾਦਲਾ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਿਹੜਾ ਇਹ ਆਮ ਆਦਮੀ ਸਰਕਾਰ ਦਾ ਫੈਸਲਾ ਹੈ ਜੀ, ਬਹੁਤ ਵਧੀਆ ਫੈਸਲਾ ਹੈ ਤੇ ਅਸੀਂ ਇਹਦਾ ਸਾਰਾ ਕ੍ਰੈਡਿਟ ਆਪਣੇ ਰੋਸ਼ਨ ਲਾਲ ਰੋਸ਼ੀ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਭ੍ਰਸ਼ਟਾਚਾਰ ਖਿਲਾਫ ਉਸ ਦਿਨ ਮੁੱਦਾ ਚੱਕਿਆ ਤੇ ਜਿਹਦਾ ਦੇਖਣ ਨੂੰ ਅਸਰ ਕੱਲ੍ਹ ਮਿਲ ਰਿਹਾ ਹੈ।
ਪਰ ਉਹਨਾਂ ਨੂੰ ਜਿੱਦਾਂ ਚੇਅਰਮੈਨੀ ਦਾ ਵੀ ਖਮਿਆਜਾ ਭੁਗਤਣਾ ਪਿਆ, ਇਹਦੇ ਬਾਰੇ?
ਦੇਖੋ ਜੀ, ਇਹ ਉਹਨਾਂ ਦੀ ਪਾਰਟੀ ਦੀ, ਉਹਨਾਂ ਦੇ ਆਪਣੇ ਹਲਕਾ ਇੰਚਾਰਜ ਨਾਲ ਕੋਈ ਪਰਸਨਲ ਰੰਜਿਸ਼ ਹੋ ਸਕਦੀ ਹੈ ਕਿ ਜਿਹੜਾ ਉਹਨਾਂ ਨੂੰ ਇਗਨੋਰ ਕਰਕੇ ਤੇ ਉਹਨਾਂ ਨੂੰ ਉਹਨਾਂ ਦੇ ਪਾਸੋਂ ਹਟਾਇਆ ਗਿਆ।
ਜਿਸ ਤਰ੍ਹਾਂ ਹੁਣ ਜਿਹੜਾ ਤਹਿਸੀਲਦਾਰ ਤਬਾਦਲੇ ਹੋ ਗਿਆ, ਹਜੇ ਤੱਕ ਗ੍ਰਾਂ ਵਿੱਚ ਤਹਿਸੀਲਦਾਰ ਨਹੀਂ ਆਇਆ ਹੈਗਾ, ਤੇ ਜਿਹੜਾ ਹੁਣ ਨਵਾਂ ਤਹਿਸੀਲਦਾਰ ਆਉਂਦਾ, ਕੀ ਲੱਗਦਾ ਵੀ ਉਹ ਜਿਹੜੀ ਕਰਪਸ਼ਨ ਆ ਹੁਣ ਨਹੀਂ ਹੋਊਗੀ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਨਗਰ ਕੌਂਸਲ ਦੇ ਜਿੰਨੇ ਆਪਣੇ ਐਮਸੀ ਚੁਣੇ ਗਏ ਆ ਨਾ ਜੀ, ਇਹ ਤਾਂ ਉਹਨਾਂ ਦੇ ਹੱਥ 'ਚ ਆ ਵੀ ਕਰਪਸ਼ਨ ਹੋਣ ਦੇਣੀ ਕਿ ਨਹੀਂ ਹੋਣ ਦੇਣੀ।
ਜਿਹੜੇ ਬੀਜੇਪੀ ਆ ਵਿਰੋਧੀ ਧਿਰ ਵਿੱਚ ਆ ਪੰਜਾਬ ਵਿੱਚ, ਕੀ ਬੀਜੇਪੀ ਵੀ ਇਹ ਜਿਹੜਾ ਮੁੱਦਾ ਆ, ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਸੀਗੇ ਉਹਨਾਂ ਨੇ ਚੱਕਿਆ, ਕਿ ਬੀਜੇਪੀ ਵੀ ਜੇ ਕਰਪਸ਼ਨ ਦੁਬਾਰਾ ਹੁੰਦੀ ਆ ਤਾਂ ਇਹ ਮੁੱਦਾ ਚੱਕੂਗੀ?
ਹਾਂਜੀ ਜੀ, ਅਸੀਂ ਤਾਂ ਰੋਸ਼ਨ ਲਾਲ ਰੋਸ਼ੀ ਜੀ ਨੂੰ ਉਸ ਦਿਨ ਦਾ ਹੀ ਕਿਹਾ ਹੋਇਆ ਆ ਕਿ ਤੁਸੀਂ ਕਰਪਸ਼ਨ ਦਾ ਮੁੱਦਾ ਚੱਕਿਆ, ਜਦੋਂ ਵੀ ਤੁਹਾਨੂੰ ਜਿੱਥੇ ਵੀ ਲੋੜ ਹੈ, ਮੈਂ, ਸਰਕਲ ਪ੍ਰਧਾਨ ਤੇ ਮੇਰੀ ਪੂਰੀ ਟੀਮ ਹਰ ਵੇਲੇ ਉਹਨਾਂ ਦੇ ਨਾਲ।
ਤੇ ਜਿਹੜਾ ਇਹਨੇ ਫੈਸਲਾ ਲਿਆ ਸਰਕਾਰ ਨੇ, ਫੈਸਲਾ ਤਾਂ ਵੈਸੇ ਚੰਗਾ ਹੈ, ਪਰ ਮੈਂ ਕਹੂੰਗਾ ਪੂਰੀ ਤਰ੍ਹਾਂ ਚੰਗਾ ਨਹੀਂ ਹੈਗਾ। ਕਿਉਂਕਿ ਦੇਖੋ, ਜਿਹੜੇ ਆਪਾਂ ਤਬਾਦਲੇ ਕੀਤੇ ਆ, ਜਿਹੜੇ ਅਫਸਰ ਇੱਥੇ ਆਪਣੇ ਰਿਸ਼ਵਤ ਲੈਂਦੇ ਸੀ, ਕੀ ਉਹ ਦੂਜੀ ਜਗ੍ਹਾ ਜਾ ਕੇ ਰਿਸ਼ਵਤ ਨਹੀਂ ਲੈਣਗੇ? ਉਹਨਾਂ ਨੂੰ ਜੇ ਤਾਂ ਇੱਥੇ ਪੂਰੀ ਤਰ੍ਹਾਂ ਪੰਜਾਬ ਨੂੰ ਕਰਪਸ਼ਨ ਮੁਕਤ ਕਰਨਾ ਹੈ, ਜਿਹੜੇ ਇਦਾਂ ਦੇ ਕਰਪਟ ਅਫਸਰ ਆ ਉਹਨਾਂ ਨੂੰ ਡਿਸਮਿਸ ਕਰਕੇ ਘਰ ਬਿਠਾਉਣਾ ਚਾਹੀਦਾ ਹੈ, ਤਾਂ ਹੀ ਇਹ ਕਰਪਸ਼ਨ ਤੇ ਨੱਥ ਪਾਈ ਜਾ ਸਕਦੀ ਹੈ, ਨਹੀਂ ਤਾਂ ਨਹੀਂ।
ਅਫਸਰ ਤਾਂ ਉਹੀ ਹੈ, ਡਿਸਮਿਸ ਕਰਕੇ ਫਿਰ ਉਹ ਕੰਮ ਕਿੱਥੋਂ ਲੈਣਾ?
ਕੰਮ ਨਵੇਂ ਨੌਜਵਾਨ ਭਰਤੀ ਕਰਨ। ਨਵੇਂ ਨੌਜਵਾਨ ਘਰ ਬੈਠੇ ਆ, ਜਿਹਨੇ ਬਹੁਤ ਵੱਡੀ ਵੱਡੀਆਂ ਡਿਗਰੀਆਂ ਕੀਤੀਆਂ, ਵਿਚਾਰੇ ਵਿਹਲੇ ਦਿਹਾੜੀਆਂ ਕਰਦੇ ਫਿਰਦੇ ਆ। ਕੀ ਸਰਕਾਰ ਨੂੰ ਨਹੀਂ ਚਾਹੀਦਾ ਜਿਹੜੇ ਕਰਪਸ਼ਨ ਕਰਦੇ ਆ ਅਫਸਰ, ਇਹਨਾਂ ਨੂੰ ਘਰ ਬਿਠਾਉਣ ਤੇ ਜਿਹੜੇ ਨਵੇਂ ਮੁੰਡੇ ਆਉਣ ਯੰਗ, ਉਹਨਾਂ ਨੂੰ ਮੌਕਾ ਦੇਣ ਇੱਕ?
ਜਿਸ ਤਰ੍ਹਾਂ ਗ੍ਰਾਂ ਦੇ ਵਿੱਚ ਜਿਹੜੇ ਚੇਅਰਮੈਨ ਆ ਆਪਣੇ ਫਿਲੌਰ ਦੇ, ਇਹ ਸਾਬਕਾ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਹੁਣੀ ਮੁੱਦਾ ਇਹ ਜਿਹੜਾ ਗ੍ਰਾਂ ਦਾ ਚੱਕਿਆ ਸੀ ਸਬ ਤਹਿਸੀਲ ਦੀ ਭ੍ਰਿਸ਼ਟਾਚਾਰ ਦਾ, ਤੇ ਉਹਨਾਂ ਨੂੰ ਉਹਦਾ ਖਮਿਆਜਾ ਵੀ ਭੁਗਤਣਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਅਸੀਂ ਵੀ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਫਸਰਾਂ ਦੇ ਵੱਡੇ ਵੱਡੇ ਤਬਾਦਲੇ ਵੀ ਕੀਤੇ ਗਏ ਆ, ਪਰ ਇੱਕ ਆਪਣੇ ਹੀ ਜਿਹੜਾ ਉਹਨਾਂ ਦਾ ਵਰਕਰ ਸੀ, ਚੇਅਰਮੈਨ ਸੀ ਫਿਲੌਰ ਤੋਂ, ਰੋਸ਼ਨ ਲਾਲ ਰੋਸ਼ੀ ਜੀ, ਉਹ ਜਦੋਂ ਉਹਨੇ ਕਰਪਸ਼ਨ ਦੇ ਖਿਲਾਫ ਬੋਲਿਆ, ਅਫਸਰਾਂ ਦੇ ਖਿਲਾਫ ਬੋਲਿਆ, ਤੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਮੁਕਤ ਕਰਕੇ ਘਰ ਬਿਠਾ ਦਿੱਤਾ ਗਿਆ ਹੈ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਵੀ ਅਸੀਂ ਕਰਪਸ਼ਨ ਖਤਮ ਕਰਨੀ, ਦੂਜੇ ਹੀ ਆਪਣੇ ਜਿਹੜੇ ਉਹਨਾਂ ਦੇ ਸਾਥੀ ਆ, ਉਹਨਾਂ ਨੂੰ ਇਹ ਸੱਚ ਬੋਲਣ ਤੇ ਖਮਿਆਜਾ ਭੁਗਤਣਾ ਪੈਂਦਾ, ਉਹਨਾਂ ਨੂੰ ਘਰ ਬਿਠਾਇਆ ਜਾਂਦਾ ਹੈ। ਜੇ ਇਹੀ ਸਰਕਾਰ ਦੀ ਨੀਤੀ ਹੈ ਤਾਂ ਫੇਰ ਤਾਂ ਮੈਂ ਕਹੂੰਗਾ ਇਹ ਸਿਰਫ ਖਾਨਾ ਪੂਰਤੀ ਆ, ਕੋਈ ਵਧੀਆ ਰਿਸਪੌਂਸ ਨਹੀਂ ਹੈਗਾ ਇਹ।
ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਖਿਲਾਫ ਲਗਾਤਾਰ ਜਿਹੜੇ ਕਦਮ ਚੁੱਕੇ ਗਏ ਆ ਤੇ ਨਸ਼ਿਆਂ ਦੇ ਖਿਲਾਫ ਵੀ ਉਹਨਾਂ ਵੱਲੋਂ ਕਾਫੀ ਜਿਹੜੀ ਕਾਰਵਾਈ ਆ ਬੁਲਡੋਜ਼ਰ ਵਾਲੀ ਵੀ ਕੀਤੀ ਗਈ ਹੈ, ਕੀ ਕਹੋਗੇ?
ਇਹ ਬਹੁਤ ਵਧੀਆ ਉਹਨਾਂ ਨੇ ਪਹਿਲਕਦਮੀ ਕੀਤੀ ਹੈ, ਕਿਉਂਕਿ ਕਰਪਸ਼ਨ ਔਰ ਨਸ਼ੇ ਇਹ ਸਾਡੇ ਪੰਜਾਬ ਨੂੰ ਦਿਨ ਪ੍ਰਤੀ ਦਿਨ ਖੋਰਾ ਲਾ ਰਹੇ ਸੀਗੇ ਤੇ ਇਹ ਪਹਿਲੀ ਵਾਰ ਇਹ ਕਦਮ ਹੋਇਆ ਵਾ, ਤੇ ਜਿਹਦੇ ਲਈ ਮੈਂ ਔਰ ਸਾਡੀ ਸਾਰੀ ਟੀਮ, ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਸਮੁੱਚੀ ਕੈਬਨਿਟ ਔਰ ਇਹਨਾਂ ਦੀ ਸਰਕਾਰ ਨੇ ਜਿਹੜਾ ਕਦਮ ਚੱਕਿਆ ਵਾ, ਸਾਡੀ ਸਾਰੀ ਟੀਮ ਉਹਨਾਂ ਦੇ ਨਾਲ ਵਾ। ਔਰ ਇਹਦੇ ਨਾਲ ਮੈਂ ਗੱਲ ਜੋੜੂੰਗਾ ਕਿ ਜਿਹੜੇ ਭ੍ਰਿਸ਼ਟਾਚਾਰ ਵਿੱਚ ਲਿਪਤ ਅਫਸਰ ਵਾ ਜਾਂ ਰਾਜਨੀਤਿਕ ਲੀਡਰ ਆ, ਉਹਨਾਂ ਤੇ ਵੀ ਵੱਡੀ ਕਾਰਵਾਈ ਹੁੰਦੀ ਨਜ਼ਰ ਆਉਣੀ ਚਾਹੀਦੀ ਆ।
ਇਹ ਬਹੁਤ ਹੀ ਇੱਕ ਮੈਂ ਕਹਿੰਦਾ Chetna Channel ਲਈ ਕਾਬਲੇ ਮੁਬਾਰਕ ਗੱਲ ਰਹੀ ਆ ਵੀ ਇਤਫਾਕ ਕਹਿ ਲਓ, ਜਦੋਂ Chetna Channel, ਖਾਸ ਕਰਕੇ ਪ੍ਰਦੀਪ ਜੀ, ਜਦੋਂ ਤੁਸੀਂ ਭ੍ਰਿਸ਼ਟਾਚਾਰ ਦਾ ਮੁੱਦਾ ਜਿਹੜਾ ਗਰਾਇਆ ਸਬ ਤਹਿਸੀਲ ਵਿੱਚ, ਸਾਡੇ ਜਿਹੜੇ ਲੋਕਲ ਲੀਡਰਸ਼ਿਪ ਨੇ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਸੀਗੇ, ਉਹਨਾਂ ਨੇ ਜਦੋਂ ਚੱਕਿਆ, ਉਸ ਤੋਂ ਬਾਅਦ ਹੀ ਪੂਰੇ ਪੰਜਾਬ 'ਚ ਇਹ ਚੀਜ਼ ਫੈਲ ਗਈ। ਉਸ ਤੋਂ ਬਾਅਦ ਹੋ ਸਕਦਾ ਸੀਐਮ ਸਾਹਿਬ ਇਹਨਾਂ ਤੇ ਇਹ ਤੋਂ ਪਿਛਲੇ ਲੰਬੇ ਸਮੇਂ ਤੋਂ ਵਰਕਆਊਟ ਕਰਦੇ ਹੋਣ, ਲੇਕਿਨ ਉਹ ਟਾਈਮਿੰਗ ਜਿਹੀ ਬਣ ਗਈ। ਇਹਦੇ ਕਰਕੇ ਮੈਂ Chetna Channel, ਉਹ ਜਿਹੜੀ ਲੋਕਲ ਲੀਡਰਸ਼ਿਪ ਆ, ਜਿਹੜੀ ਕਰਪਸ਼ਨ ਦੇ ਖਿਲਾਫ ਉੱਠੀ, ਜਿਹੜੀ ਸਾਡੀ ਯੰਗ ਬ੍ਰਿਗੇਡ ਆ, ਜਿਹੜੇ ਸਾਡੇ ਯੰਗ ਮੁੰਡੇ ਜਿਹੜੇ ਕੌਂਸਲਰ ਜਿੱਤ ਕੇ ਆਏ ਆ, ਉਹਨਾਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ ਤੇ ਸਾਡੀ ਸਾਰੀ ਸਮੁੱਚੀ ਟੀਮ ਉਹਨਾਂ ਦੀ ਇਸ ਸੋਚ ਦੇ ਨਾਲ।
ਪਰ ਇਹਦਾ ਖਮਿਆਜਾ ਵੀ ਜਿਹੜਾ ਚੇਅਰਮੈਨ ਸਾਹਿਬ ਨੂੰ ਭੁਗਤਣਾ ਪਿਆ, ਉਹਨਾਂ ਨੂੰ ਚੇਅਰਮੈਨੀ ਤੋਂ ਹਟਾ ਦਿੱਤਾ ਗਿਆ।
ਇਹ ਕੋਈ ਗੱਲ ਨਹੀਂ, ਹੋ ਸਕਦਾ ਉਹਨਾਂ ਲਈ ਕੁਝ ਕੋ ਵੱਡਾ ਆਉਣ ਵਾਲੇ ਸਮੇਂ ਵਿੱਚ ਆ ਜਾਵੇ, ਕਿਉਂਕਿ ਲੋਕ ਉਹਨਾਂ ਦੇ ਨਾਲ ਆ। ਔਰ ਇਹਨੂੰ ਤੁਸੀਂ ਇੱਦਾਂ ਨਾ ਆਪਾਂ ਜੋੜ ਕੇ ਦੇਖੀਏ, ਇਹ ਪਾਰਟੀ ਫਾਰਮ ਤੇ ਗੱਲਾਂ ਹੋ ਜਾਂਦੀਆਂ। ਜਿਹੜੇ ਆਪਣੇ ਚੇਅਰਮੈਨ ਸਾਹਿਬ ਆ, ਉਹ ਬਹੁਤ ਅੱਛੇ ਆ, ਉਹਨਾਂ ਨੇ ਇੱਕ ਚੰਗੀ ਗੱਲ ਕੀਤੀ। ਹੁਣ ਤੁਸੀਂ ਦੇਖੋ, ਮੇਰੇ ਖਿਆਲ ਉਹਨਾਂ ਅਫਸਰਾਂ ਦਾ ਤਬਾਦਲਾ ਹੋ ਗਿਆ ਵਾ, ਇਹਦਾ ਮਤਲਬ ਉਹ ਜਿਹੜੀ ਉਹਨਾਂ ਦੀ ਗੱਲਬਾਤ ਆ ਉੱਪਰ ਤੱਕ ਹਾਈ ਕਮਾਂਡ ਦੇ ਨੋਟ ਆ। ਬਾਕੀ ਇਹਨਾਂ ਦੇ ਪਾਰਟੀ ਫਾਰਮ ਦੇ ਫੈਸਲੇ ਆ। ਮੇਰੇ ਹਿਸਾਬ ਨਾਲ ਇਹਨੂੰ ਆਪਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਦੇਖਣਾ ਚਾਹੀਦਾ ਵੀ ਜਿਹੜੀ ਉਹਨਾਂ ਨੇ ਆਵਾਜ਼ ਚੱਕੀ ਆ, ਉਹ ਆਵਾਜ਼ ਅੱਜ ਪੂਰੇ ਗਰਾਂ ਜਲੰਧਰ, ਪੂਰੇ ਪੰਜਾਬ 'ਚ ਇਸ ਤਰ੍ਹਾਂ ਹੋ ਗਈ ਆ। ਤੇ ਮੈਨੂੰ ਲੱਗਦਾ ਆਉਣ ਵਾਲੇ ਥੋੜ੍ਹੇ ਸਮੇਂ 'ਚ ਕੋਈ ਡਰਦਾ ਕੋਈ ਵੀ ਜਿਹੜੀ ਗੈਰ ਪੈਸੇ ਨੂੰ ਹੱਥ ਨਹੀਂ ਲਾਊ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਪੰਜਾਬ ਭਰ ਦੇ ਜਿਹੜੇ ਤਹਿਸੀਲਦਾਰਾਂ ਦਾ ਤਬਾਦਲਾ ਕੀਤਾ ਗਿਆ ਆ, ਕਿਉਂਕਿ ਭ੍ਰਿਸ਼ਟਾਚਾਰ ਦਾ ਮੁੱਦਾ ਜਿਹੜਾ ਪੰਜਾਬ ਵਿੱਚ ਚਰਮ ਸੀਮਾ ਤੇ ਆ, ਤੇ ਤਹਿਸੀਲਦਾਰਾਂ ਵੱਲੋਂ ਵਿਜੀਲੈਂਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਸੀ ਕੁਝ ਤਹਿਸੀਲਦਾਰਾਂ ਤੇ, ਉਸ ਸੰਬੰਧ ਵਿੱਚ ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਸੀ। ਉਸ ਦੇ ਖਿਲਾਫ ਸਰਕਾਰ ਨੇ ਐਕਸ਼ਨ ਲੈ ਕੇ ਜਿਹੜੇ ਵੱਡੇ ਪੱਧਰ ਤੇ ਪੰਜਾਬ ਵਿੱਚ ਤਹਿਸੀਲਦਾਰ ਤਬਾਦਲੇ ਕੀਤੇ ਆ। ਤੇ ਅਸੀਂ ਸਬ ਤਹਿਸੀਲ ਗੁਰਾਇਆ ਵਿੱਚ ਖੜ੍ਹੇ ਆ, ਜਿੱਥੇ ਕਿ ਇਹ ਕਾਫੀ ਜਿਹੜਾ ਸਮੇਂ ਤੋਂ ਭ੍ਰਿਸ਼ਟਾਚਾਰ ਦਾ ਮੁੱਦਾ ਚੱਲ ਰਿਹਾ ਸੀਗਾ ਤੇ ਕਾਫੀ ਭ੍ਰਿਸ਼ਟਾਚਾਰ ਵੀ ਇੱਥੇ ਚੱਲ ਰਿਹਾ ਸੀਗਾ। ਜਿਸ ਤਰ੍ਹਾਂ ਰੋਸ਼ਨ ਲਾਲ ਰੋਸ਼ੀ ਚੇਅਰਮੈਨ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀ ਕਿ ਸਬ ਤਹਿਸੀਲ ਗੁਰਾਇਆ ਦੇ ਵਿੱਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਚੱਲ ਰਿਹਾ, ਤੇ ਉਹ ਜਦੋਂ ਨਿਊਜ਼ ਫਲੈਸ਼ ਕੀਤੀ ਗਈ ਤਾਂ ਉਸ ਦਾ ਜਿਹੜਾ ਅਸਰ ਆ ਉਹ ਵੇਖਣ ਨੂੰ ਮਿਲਿਆ ਆ, ਜਿਹੜੇ ਆ ਐਕਸ਼ਨ ਸਰਕਾਰ ਵੱਲੋਂ ਲਏ ਜਾ ਰਿਹਾ। ਤੇ ਮੇਰੇ ਨਾਲ ਨੇ ਗੁਰਾਇਆ ਦੇ ਸਾਬਕਾ ਕੌਂਸਲਰ ਬਲਜਿੰਦਰ ਕਾਲਾ ਜੀ। ਕਾਲਾ ਜੀ, ਕੀ ਕਹੋਗੇ ਜਿਹੜਾ ਸਰਕਾਰ ਨੇ ਐਕਸ਼ਨ ਲਿਆ ਆ?
ਸਰਕਾਰ ਨੇ ਬਹੁਤ ਹੀ ਪ੍ਰਸ਼ੰਸਾਯੋਗ ਕੰਮ ਕੀਤਾ ਹੈ। ਜਿਹੜੀ ਕਰਪਸ਼ਨ ਆ, ਉਹ ਖਤਮ ਹੋਏਗੀ ਇਹਦੇ। ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਚਾਲੂ ਕੀਤੀ ਆ ਤੇ ਲਗਾਤਾਰ ਚਾਲੂ ਰਹੇ ਤਾਂ ਜੋ ਲੋਕਾਂ ਨੂੰ ਅੜਚਨਾਂ ਦਾ ਸਾਹਮਣਾ ਨਾ ਕਰਨਾ ਪਵੇ।
ਜਿਸ ਤਰ੍ਹਾਂ ਰੋਸ਼ਨ ਲਾਲ ਰੋਸ਼ੀ ਵੱਲੋਂ ਸਬ ਤਹਿਸੀਲ ਗੁਰਾਇਆ ਦੇ ਵਿੱਚ ਮੁੱਦਾ ਚੱਕਿਆ ਗਿਆ ਸੀ ਕਿ ਇੱਥੇ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਆ, ਵੀ ਬਿਨਾਂ ਪੈਸੇ ਤੋਂ ਜਿਹੜੀ ਰਜਿਸਟਰੀ ਨਹੀਂ ਹੋ ਰਹੀ, ਕੀ ਇਸ ਤਰ੍ਹਾਂ ਦਾ ਸੀ ਗੱਲਬਾਤ?
ਭਾਈ, ਸਾਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਜਿਹੜੀ ਅਸਲੀਅਤ ਆ, ਕਦੇ ਵੀ ਨਾ ਪੈਸਾ, ਮੈਂ 25-30 ਸਾਲ ਤੋਂ ਪੋਲਿਟਿਕਸ 'ਚ, ਨਾ ਪੈਸਾ ਦੇ ਕੇ ਕਿਤੇ ਰਜਿਸਟਰੀ ਹੋਈ ਆ, ਨਾ ਕਰਾਈ ਆ, ਨਾ ਕਦੇ ਤਹਿਸੀਲਦਾਰ ਸਾਹਿਬ ਨੇ ਸਾਡੇ ਤੋਂ ਮੰਗੀ ਆ। ਚਾਹੇ ਮੈਂ ਓਪੋਜੀਸ਼ਨ ਪਾਰਟੀ 'ਚ ਹਾਂ, ਪਰ ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ।
ਪਰ ਰੋਸ਼ਨ ਲਾਲ ਰੋਸ਼ੀ ਜੋ ਫਿਲੌਰ ਮਾਰਕੀਟ ਕਮੇਟੀ ਦੇ ਚੇਅਰਮੈਨ ਸੀ, ਉਹਨਾਂ ਵੱਲੋਂ ਆਪਣੀ ਪਾਰਟੀ ਦੀ ਸਰਕਾਰ ਦੇ ਖਿਲਾਫ ਇਹ ਮੁੱਦਾ ਚੱਕਿਆ ਗਿਆ। ਕੁਛ ਨਾ ਕੁਛ ਇਹਦੇ ਵਿੱਚ ਪਿੱਛੇ ਸੱਚਾਈ ਤਾਂ ਹੋਊਗੀ।
ਭਾਜੀ, ਹਰ ਪਾਰਟੀ 'ਚ ਵਰਕਰਾਂ ਦੇ, ਵਲੰਟੀਅਰਾਂ ਦੇ ਇੰਟਰਨਲ ਮੁੱਦੇ ਹੁੰਦੇ ਆ। ਇਹ ਵੀ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਕੋਈ ਝਗੜਾ ਜਾਪਦਾ, ਪਰ ਸਾਡੀ ਤਹਿਸੀਲ 'ਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆ ਰਹੀ। ਬਿਲਕੁਲ ਨਹੀਂ ਆ ਰਹੀ। ਉਹਨਾਂ ਦਾ ਆਪਣਾ ਕੋਈ ਮੁੱਦਾ ਹੋ ਸਕਦਾ ਵੀ ਅੰਦਰੂਨੀ ਕੋਈ ਪਾਰਟੀ ਦਾ ਝਗੜਾ ਹੋ ਸਕਦਾ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਆ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਇਸ ਮੁੱਦੇ ਤੇ ਆਈ ਸੀ ਕਿ ਪੰਜਾਬ ਵਿੱਚ ਜਿਹੜਾ ਭ੍ਰਿਸ਼ਟਾਚਾਰ ਆ ਉਹ ਖਤਮ ਕੀਤਾ ਜਾਊਗਾ, ਪਰ 3 ਸਾਲਾਂ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਜੇ ਉਹਨਾਂ ਦੇ ਚੇਅਰਮੈਨ ਵੱਲੋਂ ਇਹ ਮੁੱਦਾ ਚੱਕਿਆ ਗਿਆ ਤਾਂ ਉਹ ਚੇਅਰਮੈਨ ਨੂੰ ਬਦਲ ਕੇ ਕੋਈ ਨਵਾਂ ਚੇਅਰਮੈਨ ਲਾ ਦਿੱਤਾ ਗਿਆ ਆ।
ਨਹੀਂ, ਇਹ ਇਕੱਲੇ ਨਹੀਂ ਬਦਲੇ ਗਏ, ਹੋਰ ਵੀ ਬਦਲੇ ਗਏ ਆ। ਮੈਨੂੰ ਤਾਂ ਹੁਣ ਮੈਂ ਆਮ ਆਦਮੀ ਪਾਰਟੀ ਦਾ ਕੋਈ ਵਲੰਟੀਅਰ ਨਹੀਂ, ਸਫਾਈ ਨਹੀਂ ਦੇ ਸਕਦਾ, ਪਰ ਇੱਕ ਨਹੀਂ ਬਦਲਿਆ ਗਿਆ, ਉਹਨਾਂ ਦੀ ਲਿਸਟ ਹੀ ਕਾਫੀ ਲੰਬੀ ਆ। ਹੋ ਸਕਦਾ ਦੂਸਰੇ ਬੰਦੇ ਨੂੰ ਵੀ ਮੌਕਾ ਮਿਲਣਾ ਚਾਹੀਦਾ। ਉਹਨਾਂ ਨੇ ਸੇਵਾ ਕੀਤੀ ਆ ਇਮਾਨਦਾਰੀ ਨਾਲ। ਰੋਸ਼ਨ ਲਾਲ ਰੋਸ਼ੀ ਸਾਡੇ ਬਹੁਤ ਹੀ ਇਮਾਨਦਾਰ ਤੇ ਨਿਧੜਕ ਵਰਕਰ ਆ ਇੱਥੇ ਗੁਰਾਇਆਂ ਦੇ, ਵਲੰਟੀਅਰ ਆ ਉਹਨਾਂ ਦੇ। ਇਸ ਤਰ੍ਹਾਂ ਉਹਨਾਂ ਨੇ ਹੋਰ ਨੂੰ ਮੌਕਾ ਦਿੱਤਾ ਪਾਰਟੀ ਨੇ। ਸਾਨੂੰ ਉਹਨਾਂ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਵੀ ਪਾਰਟੀ ਕਿਸ ਲੈਵਲ ਤੇ ਸੋਚਦੀ ਹੈ।
ਜੇ ਫਿਲੌਰ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਿਲੌਰ ਹਲਕੇ ਦੇ ਵਿੱਚ ਕਾਂਗਰਸ, ਬੀਜੇਪੀ, ਬੀਐਸਪੀ, ਇਹ ਅਕਾਲੀ ਦਲ, ਹੋਰ ਪਾਰਟੀਆਂ ਵੀ ਹੈ, ਪਰ ਉਹਨਾਂ ਪਾਰਟੀਆਂ ਨੇ ਭ੍ਰਿਸ਼ਟਾਚਾਰ ਵਾਲਾ ਮੁੱਦਾ ਨਹੀਂ ਚੱਕਿਆ। ਆਮ ਆਦਮੀ ਪਾਰਟੀ ਦੇ ਮੌਜੂਦਾ ਚੇਅਰਮੈਨ ਵੱਲੋਂ ਇਹ ਮੁੱਦਾ ਚੱਕਿਆ ਗਿਆ ਆ। ਬਾਕੀ ਜਿਹੜੀਆਂ ਪਾਰਟੀਆਂ ਆ, ਉਹਨਾਂ ਦੇ ਲੀਡਰ ਆ, ਉਹ ਸਾਇਲੈਂਟ ਬੈਠੇ ਆ।
ਕੁਦਰਤੀ ਗੱਲ ਹੁੰਦੀ ਹੈ ਭਾਜੀ, ਜਦੋਂ ਵਿਰੋਧਤਾ ਹੁੰਦੀ ਆ ਤੇ ਜਿਹੜਾ ਰਾਜ ਭਾਗ 'ਚ ਪਾਰਟੀ ਹੁੰਦੀ ਆ, ਜਦੋਂ ਉਹਨਾਂ ਦੇ ਵਰਕਰਾਂ ਦੇ ਕੰਮ ਕੋਈ ਰੁਕਦੇ ਆ ਤਾਂ ਵਰਕਰਾਂ 'ਚ ਗੁੱਸਾ ਹੁੰਦਾ ਤੇ ਜਿਹੜਾ ਉੱਪਰਲਾ ਲੀਡਰ ਆ ਕਈ ਵਾਰੀ ਉਹਨਾਂ ਦੀ ਸੁਣਵਾਈ ਨਹੀਂ ਕਰਦਾ। ਇਹ ਕਾਰਨ ਹੋ ਸਕਦੇ ਆ। ਬਾਕੀ ਓਪੋਜੀਸ਼ਨ ਜੇ ਕਿਸੇ ਦਾ ਕੰਮ ਰੁਕੂਗਾ ਤਦ ਹੀ ਵਿਰੋਧਤਾ ਕਰਨਗੇ ਜੀ। ਸਾਨੂੰ ਕੋਈ ਵੀ ਇੱਕ ਪੈਸੇ ਦਾ ਨਗਰ ਕੌਂਸਲ ਵੱਲੋਂ, ਪੁਲਿਸ ਵੱਲੋਂ ਜਾਂ ਇੱਥੇ ਤਹਿਸੀਲ ਵੱਲੋਂ ਕੋਈ ਵੀ ਪ੍ਰੋਬਲਮ ਕਦੇ ਨਹੀਂ ਆਈ, ਕਦੇ ਵੀ ਨਹੀਂ ਆਈ।
ਇਹਨਾਂ ਮੇਰੇ ਕਾਂਗਰਸ ਪਾਰਟੀ ਦੇ ਬਲਜਿੰਦਰ ਕਾਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨੂੰ ਜਿਹੜੀ ਸਮੱਸਿਆ ਵਾ ਇਹ ਸਬ ਤਹਿਸੀਲ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਨਹੀਂ, ਇਹਨਾਂ ਦੇ ਜਿਹੜੇ ਰੈਗੂਲਰ ਕੰਮ ਆ ਜਿਹੜੇ ਕਿਸੇ ਵੀ ਤਰ੍ਹਾਂ ਦੇ ਉਹ ਹੋ ਰਹੇ ਆ। Chetna Channel ਲਈ ਪ੍ਰਦੀਪ ਰਾਜਾ। ਅੱਜ ਅਸੀਂ ਗੁਰਾਇਆ ਸਬ ਤਹਿਸੀਲ ਵਿਖੇ ਪਹੁੰਚੇ ਹਾਂ, ਜਿੱਥੇ ਕਾਫੀ ਜਿਹੜੇ ਲੋਕ ਆ ਆਪਣਾ ਕੰਮ ਕਰਾਉਣ ਆਏ ਆ ਤੇ ਮੇਰੇ ਨਾਲ ਨੇ ਲੰਬੜਦਾਰ ਜੀ। ਲੰਬੜਦਾਰ ਜੀ, ਕੀ ਕੰਮ ਕਰਾਉਣ ਆਏ ਆ?
ਮੈਂ ਫਰਦ ਕਢਾਉਣਾ।
ਅੱਛਾ।
ਮੈਂ ਨੰਬਰ ਆਪਣਾ ਲਿਖਾਇਆ, 32, 33ਵਾਂ ਨੰਬਰ ਚੱਲਦਾ, 48ਵਾਂ ਨੰਬਰ।
ਅੱਛਾ, ਕੰਮ ਕਿੰਨੇ ਸਮੇਂ ਤੋਂ ਆਏ ਹੋਏ ਤੁਸੀਂ?
ਮੈਨੂੰ ਹੋ ਗਿਆ ਘੰਟਾ ਕੁ।
ਅੱਛਾ, ਘੰਟਾ ਹੋ ਗਿਆ, ਫਰਦ ਨਹੀਂ ਮਿਲੀ?
ਹਾਂਜੀ, ਨੰਬਰ ਫੇਰ ਆਇਆ ਨਹੀਂ ਹਜੇ।
ਠੀਕ ਹੈ। ਜਿਹੜਾ ਸਬ ਤਹਿਸੀਲ ਦੇ ਵਿੱਚ ਜਿਹੜਾ ਇਹ ਭ੍ਰਿਸ਼ਟਾਚਾਰ ਦਾ ਮੁੱਦਾ ਹੈਗਾ ਤੇ ਗੁਰਾਇਆਂ ਦੇ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਆ ਇਹ ਤਹਿਸੀਲਦਾਰਾਂ ਦਾ ਜਿਹੜੇ ਤਬਾਦਲਾ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੇਰੇ ਖਿਆਲ ਸਾਰੇ ਪੰਜਾਬ 'ਚ ਹੋਇਆ, ਕੋਈ ਸਟ੍ਰਾਈਕ ਦਾ ਚੱਕਰ ਲੱਗਦਾ, ਕੋਈ ਸਟ੍ਰਾਈਕ ਹੋਈ ਕਰਕੇ ਪਤਾ ਲੱਗਾ ਵੀ ਉਹਦੇ ਕਰਕੇ ਹੋਈ ਬਦਲੀ ਨਾ।
ਨਹੀਂ, ਜਿਸ ਤਰ੍ਹਾਂ ਵਿਜੀਲੈਂਸ ਵੱਲੋਂ ਤਹਿਸੀਲਦਾਰਾਂ ਤੇ ਕਾਰਵਾਈ ਕੀਤੀ ਗਈ ਆ, ਉਹਨੂੰ ਲੈ ਕੇ ਕੀ ਕਹਿਣਾ?
ਹਾਂਜੀ, ਕਰਪਸ਼ਨ ਤਾਂ ਹੁੰਦੀ ਆ ਸਾਰੇ ਪੰਜਾਬ 'ਚ, ਪਰ ਚਲੋ ਸਾਨੂੰ ਤਾਂ ਨਹੀਂ ਕਦੇ ਪ੍ਰੋਬਲਮ ਆਈ ਇੱਥੇ।
ਅੱਛਾ, ਗ੍ਰਾਂ ਵਿੱਚ ਤਾਂ ਨਹੀਂ ਕੋਈ।
ਨਹੀਂ, ਗ੍ਰਾਮ ਮੈਨੂੰ ਨਹੀਂ ਕਦੇ ਪ੍ਰੋਬਲਮ, ਮੈਂ ਬਾਕੀਆਂ ਦਾ ਕਹਿ ਨਹੀਂ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਪ੍ਰਸ਼ਾਸਨਿਕ ਤੌਰ ਤੇ ਤਹਿਸੀਲਾਂ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਲੈ ਕੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਸੀਗੇ, ਤੇ ਜੇ ਗੁਰਾਇਆ ਸਬ ਤਹਿਸੀਲ ਦੀ ਗੱਲ ਕੀਤੀ ਜਾਵੇ, ਇੱਥੋਂ ਵੀ ਤਹਿਸੀਲਦਾਰ ਜਿਹੜੇ ਨਾਇਬ ਤਹਿਸੀਲਦਾਰ ਸੀਗਾ, ਉਹਨਾਂ ਦੀ ਜਿਹੜੀ ਬਦਲੀ ਆ ਮਲੇਰਕੋਟਲਾ ਵਿਖੇ ਕਰ ਦਿੱਤੀ ਗਈ, ਤੇ ਉਹਨਾਂ ਦੀ ਜਗ੍ਹਾ ਤੇ ਰਜਿਸਟਰੀਆਂ ਦੇ ਲਈ ਖਾਸ ਕਰ ਕਾਨੂੰਗੋ ਜਲੰਧਰ ਤੋਂ ਅਵਤਾਰ ਸਿੰਘ ਜੀ ਪਹੁੰਚੇ ਆ ਤੇ ਅਵਤਾਰ ਸਿੰਘ ਜੀ ਨੇ ਜਿਹੜਾ ਚਾਰਜ ਸਾਂਭ ਲਿਆ ਆ। ਅਵਤਾਰ ਸਿੰਘ ਜੀ, ਤੁਹਾਡਾ ਪਹਿਲਾਂ Chetna Channel ਤੇ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ thank you ਜੀ। ਮੇਰੇ ਜਿਹੜੇ ਆਰਡਰ ਹੈਗੇ ਸਪੈਸ਼ਲੀ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਰਜਿਸਟਰੀਆਂ ਕਰਨ ਦੇ ਬਤੌਰ ਜੁਆਇੰਟ ਸਬ ਰਜਿਸਟਰ ਗੁਰਾਇਆ ਹੋਏ ਹੈਗੇ ਆ। ਇਸ ਸੰਬੰਧੀ ਜਿਹੜੇ ਵੀ ਕਿਸੇ ਸੱਜਣ ਦੀ ਜਾਂ ਕਿਸੇ ਵੀ ਵਿਅਕਤੀ ਦੀ ਕੋਈ ਰਜਿਸਟਰੀ ਜਿਨ੍ਹਾਂ ਨੇ ਅਪਾਇੰਟਮੈਂਟਾਂ ਚੱਕੀਆਂ ਹੋਈਆਂ ਹੈਗੀਆਂ ਆ, ਉਹ ਤੁਰੰਤ ਜਿਹੜੀਆਂ ਹੈਗੀਆਂ ਪਹਿਲ ਦੇ ਆਧਾਰ 'ਤੇ ਕਰ ਦਿੱਤੀਆਂ ਜਾਣਗੀਆਂ। ਅਤੇ ਸਾਰੇ ਸਟਾਫ ਨੂੰ ਮੈਂ ਸਪੈਸ਼ਲੀ ਪਹਿਲੋਂ ਆ ਕੇ ਔਰ ਅੱਜ ਵਸੀਕਰਨ ਮਿਸ਼ਨ ਨੂੰ ਵੀ ਇਹ ਕਿਹਾ ਗਿਆ ਹੈਗਾ ਵੀ ਜੋ ਵੀ ਕੰਮ ਕਰਨਾ ਹੈ ਬਿਲਕੁਲ ਸਾਫ਼ ਸੁਥਰਾ ਔਰ ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ ਔਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਰਾ ਕੰਮ ਜਿਹੜਾ ਆ ਬਿਲਕੁਲ ਉਹਦੇ ਮੁਤਾਬਕ ਹੋਣਾ ਚਾਹੀਦਾ ਹੈਗਾ। ਔਰ ਕਿਸੇ ਵੀ ਵਿਅਕਤੀ ਨੂੰ ਜਿਹੜਾ ਤਹਿਸੀਲ ਦੇ ਵਿੱਚ ਕੋਈ ਰਜਿਸਟਰ ਦੇ ਕੰਮ ਸੰਬੰਧੀ ਆਉਂਦਾ ਹੈਗਾ, ਉਹਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਆ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਉਹਦੀ ਜਿਹੜੀ ਮੁਸ਼ਕਲ ਹੈਗੀ ਆ ਹੱਲ ਕੀਤੀ ਜਾਵੇ ਪਹਿਲ ਦੇ ਆਧਾਰ 'ਤੇ ਔਰ ਉਹਦਾ ਤੁਰੰਤ ਕੰਮ ਕਰ ਦਿੱਤਾ ਜਾਵੇ।
ਤੇ ਤੁਸੀਂ ਇਹ ਵਿਸ਼ਵਾਸ ਦਿਵਾਉਂਦੇ ਕਿਉਂਕਿ ਪਹਿਲਾਂ ਇਸ ਸਬ ਤਹਿਸੀਲ ਵਿੱਚ ਅਸੀਂ ਖਬਰ ਲਾਈ ਸੀਗੀ ਤੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਸੀਗੇ ਜਿਹੜੇ ਰੋਸ਼ਨ ਲਾਲ ਰੋਸ਼ੀ ਜੀ, ਉਹਨਾਂ ਨੇ ਮੁੱਦਾ ਚੱਕਿਆ ਸੀਗਾ ਕਿ ਸਬ ਤਹਿਸੀਲ ਵਿੱਚ ਕਾਫੀ ਭ੍ਰਿਸ਼ਟਾਚਾਰ ਆ, ਬਿਨਾਂ ਪੈਸੇ ਤੋਂ ਜਿਹੜੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ।
ਨਹੀਂ, ਪਹਿਲੇ ਦਾ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ, ਪਰ ਹੁਣ ਜਿਹੜਾ ਅੱਜ ਤੋਂ ਜਿਹੜਾ ਕੋਈ ਵੀ ਕੰਮ ਹੈਗਾ ਬਿਲਕੁਲ ਹੀ ਜਿਹੜਾ ਹੈਗਾ ਸਾਫ਼ ਸੁਥਰਾ ਔਰ ਫੇਅਰ ਹੋਊਗਾ, ਉਹਦੇ ਵਿੱਚ ਕਿਸੇ ਬੰਦੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਭ੍ਰਿਸ਼ਟਾਚਾਰ ਨੂੰ ਜਿਹੜਾ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਤੇ ਸਾਫ਼ ਸੁਥਰਾ ਕੰਮ ਜਿਹੜਾ ਹਰ ਇੱਕ ਕੰਮ ਜਿਹੜਾ ਸਹੀ ਆ ਉਹਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ ਅਤੇ ਇੱਦਾਂ ਦਾ ਕੋਈ ਭ੍ਰਿਸ਼ਟਾਚਾਰ ਸੰਬੰਧੀ ਕੋਈ ਮੇਰੇ ਨੌਲੇਜ 'ਚ ਕੇਸ ਆਇਆ ਤਾਂ ਉਹ 'ਤੇ ਸਖਤ ਐਕਸ਼ਨ ਲਿਆ ਜਾਊਗਾ ਔਰ ਕੋਈ ਕਿਸੇ ਨੂੰ ਇਹਦੇ ਵਿੱਚ ਬਖਸ਼ਿਆ ਨਹੀਂ ਜਾਊਗਾ।
ਜੇ ਬਾਹਰ ਤੁਹਾਡੇ ਨਾਂ ਤੇ ਕੋਈ ਪੈਸਾ ਲੈਂਦਾ ਆ, ਉਹਨਾਂ ਬਾਰੇ ਕੀ ਕਹੋਗੇ?
ਇਸ ਸੰਬੰਧੀ ਸਾਰੇ ਵਸੀਕਰਨ ਵਿੱਚ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਵੀ ਕਿਸੇ ਦੇ ਨਾਂ 'ਤੇ ਜੇ ਕੋਈ ਪੈਸੇ ਲੈਂਦਾ ਆ ਤੇ ਉਹਦੇ ਜੇ ਸਾਡੇ ਨੌਲੇਜ 'ਚ ਕੋਈ ਆਉਂਦਾ ਜਾਂ ਕਿਤੇ ਹੋਰ ਆਉਂਦਾ ਤੇ ਉਹਨਾਂ 'ਤੇ ਸਖਤ ਕਾਰਵਾਈ ਹੋਊਗੀ ਔਰ ਸਾਰੇ ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ ਜਿਹੜਾ ਕੋਈ ਕਿਸੇ ਦੇ ਨਾਂ 'ਤੇ ਲੈਂਦਾ ਆ। ਔਰ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਗਿਆ ਵੀ ਕੋਈ ਕਿਸੇ ਤਹਿਸੀਲ ਦੇ ਸਟਾਫ ਦੇ ਨਾਂ 'ਤੇ ਕੋਈ ਬੰਦਾ ਜਿਹੜਾ ਬਾਹਰ ਜਿਹੜਾ ਪ੍ਰਾਈਵੇਟ ਹੈਗਾ ਕੋਈ ਪੈਸਾ ਨਾ ਲਵੇ।
ਮੇਰੇ ਨਾਲ ਕਾਨੂੰਗੋ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਨੇ ਅੱਜ ਅਹੁਦਾ ਵੀ ਸਾਂਭ ਲਿਆ ਤੇ ਦੱਸਿਆ ਕਿ ਜਿਹੜਾ ਸਬ ਤਹਿਸੀਲ ਵਿੱਚ ਕੋਈ ਭ੍ਰਿਸ਼ਟਾਚਾਰ ਦੀ ਗੱਲ ਜਿਹੜੀ ਕੀਤੀ ਜਾ ਰਹੀ ਆ, ਜਿਹੜਾ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ ਇਹਨਾਂ ਨੇ ਵੱਡਾ ਜਿਹੜਾ ਫੈਸਲਾ ਕੀਤਾ ਕਿ ਜਿਹੜਾ ਭ੍ਰਿਸ਼ਟਾਚਾਰ ਨੂੰ ਜਾਂ ਮੇਰੇ ਨਾਂ ਤੇ ਕੋਈ ਪੈਸੇ ਲਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Chetna Channel ਲਈ ਪ੍ਰਦੀਪ।